ਛੱਡ ਕੇ ਜੰਤਰ ਮੰਤਰ ਤੰਤਰ ਦੇ ਵਿੱਚ ਪੈ ਜਾਂਦੇ ਐ, ਕੋਈ ਵਰਤ ਰੱਖਣ ਵੱਲ ਨੂੰ ਚੱਲ ਪੈਂਦਾ ਹੈ। ਈਵਨ ਕਿ ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਣ ਜਾਏ। ਮਸਾਣਾ 'ਚ ਜਾ ਕੇ ਵੀ ਉੱਥੇ ਜਾ ਕੇ ਆਪਣੇ ਕਈ ਤਰ੍ਹਾਂ ਦੀਆਂ ਕਿਰਿਆਵਾਂ ਕਰਕੇ ਸੋਚਦੇ ਐ ਕਿ ਸ਼ਾਇਦ ਇਦਾਂ ਸਾਡੀ ਇੱਛਾ ਪੂਰੀ ਹੋ ਜਾਏਗੀ। ਸੋ ਇਹਨਾਂ ਸਾਰੇ ਹੀ ਕਰਮਾਂ ਨੂੰ ਵਰਜ ਕੇ ਕਬੀਰ ਸਾਹਿਬ ਮਹਾਰਾਜ ਜੀ ਵਾਹਿਗੁਰੂ ਦੇ ਨਾਮ ਸਿਮਰਨ ਵੱਲ ਜੁੜਨ ਦਾ ਉਪਦੇਸ਼ ਕਰਦੇ ਨੇ। ਜਿੱਥੇ ਕੱਲ ਸੰਪੂਰਨਤਾ ਕੀਤੀ ਸੀ, ਕਬੀਰ ਚਤੁਰਾਈ ਅਤ ਘਣੀ ਹਰ ਜਪ ਹਿਰਦੈ ਮਾਹੇ। ਚਤੁਰਾਈ ਦਾ ਇੱਥੇ ਅਰਥ ਹੈ ਸਿਆਣਪ। ਕਬੀਰ ਸਾਹਿਬ ਮਹਾਰਾਜ ਕਹਿੰਦੇ ਸਭ ਤੋਂ ਵੱਡੀ ਸਿਆਣਪ ਇਹ ਹੈ ਕਿ ਇਨਸਾਨ ਆਪਣੇ ਮਨ ਵਿੱਚ ਵਾਹਿਗੁਰੂ ਦਾ ਨਾਮ ਜਪੇ, ਉਹਦੀ ਟੇਕ ਪਰਮਾਤਮਾ ਦੇ ਨਾਮ ਤੇ ਬਣੇ। ਮਨੁੱਖ ਸਿਆਣਪ ਕਿਸ ਵਿੱਚ ਸਮਝਦਾ ਹੈ? ਉਹ ਕੋਈ ਨਾ ਕੋਈ ਕਰਮ ਕਾਂਡ ਕਰਕੇ, ਕੁਝ ਨਾ ਕੁਝ ਜੰਤਰ ਮੰਤਰ ਕਰਕੇ ਸ਼ਾਇਦ ਇਦਾਂ ਕੋਈ ਕੰਮ ਬਣ ਜਾਏ, ਬੜੀਆਂ ਸਿਆਣਪਾਂ ਵਰਤਦਾ ਹੈ। ਤਾਂ ਮਹਾਰਾਜ ਕਹਿੰਦੇ ਸਭ ਤੋਂ ਵੱਡੀ ਸਿਆਣਪ ਹੈ ਕਿ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਣਾ। ਨਾਮ ਨਾਲ ਜੁੜਨ ਦੀ ਕੀ ਵਡਿਆਈ ਹੈ, ਇਸ ਦਾ ਜ਼ਿਕਰ ਸਾਧ ਸੰਗਤ ਜੀ ਹੁਣ ਅੱਜ ਦੇ ਸ਼ਲੋਕ ਦੇ ਵਿੱਚ ਕਬੀਰ ਸਾਹਿਬ ਦੱਸਦੇ ਨੇ। ਸੋ ਪੰਕਤੀ ਦਰ ਪੰਕਤੀ ਆਰੰਭਤਾ ਕਰੀਏ। ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਸੋਈ ਮੁਖ ਧੰਨ ਹੈ, ਜਾ ਮੁਖ ਕਹੀਐ ਰਾਮ। ਦੇਹੀ ਕਿਸ ਕੀ ਬਾਪੁਰੀ, ਪਵਿੱਤਰ ਹੋਏ ਗੋ ਗ੍ਰਾਮ। ਆਪ ਜੀ ਫਰਮਾਉਂਦੇ ਨੇ, ਸਭ ਤੋਂ ਵੱਡੀ ਸਿਆਣਪ ਹੈ ਕੋਈ ਮਨੁੱਖ ਮਨੋਂ ਵਾਹਿਗੁਰੂ ਜੀ ਦਾ ਸਿਮਰਨ ਕਰੇ, ਤੇ ਜਿਹੜਾ ਮਨੁੱਖ ਹਿਰਦੇ ਤੋਂ ਯਾਦ ਕਰਦੇ ਹੋਏ ਆਪਣੀ ਰਸਨਾ ਤੋਂ ਵੀ ਵਾਹਿਗੁਰੂ ਕਹਿ ਦੇ, ਰਾਮ ਕਹਿ ਦੇ, ਅੱਲਾ ਕਹਿ ਦੇ, ਭਗਵਾਨ ਕਹਿ ਦੇ। ਕਬੀਰ ਸੋਈ ਮੁਖ ਧੰਨ ਹੈ, ਉਹ ਮੁਖ ਧੰਨਤਾ ਦੇ ਯੋਗ ਹੈ। ਜਿਸ ਮੁਖ ਦੇ ਵਿੱਚੋਂ ਵਾਹਿਗੁਰੂ ਜੀ ਦਾ ਨਾਮ ਜਪਿਆ ਗਿਆ, ਉਹ ਮੁਖ ਧੰਨਤਾ ਦੇ ਯੋਗ ਹੈ। ਜਾ ਮੁਖ ਕਹੀਐ ਰਾਮ, ਜਿਹੜੇ ਮੁਖ ਤੋਂ, ਜਿਹੜੇ ਮੂੰਹ ਦੇ ਜ਼ਰੀਏ ਵਾਹਿਗੁਰੂ ਦਾ ਨਾਮ ਜਪਿਆ। ਮੁਖ ਦੇ ਜ਼ਰੀਏ ਨਾਮ ਉਦੋਂ ਜਪਿਆ ਜਦੋਂ ਮਨ ਵਿੱਚ ਆਇਆ ਕਿ ਨਾਮ ਜਪੀਏ।
ਗੁਰਬਾਣੀ 'ਚ ਬਚਨ ਆਉਂਦਾ, ਉੱਤਮ ਇਹ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ। ਜਦੋਂ ਵਿਚਾਰ ਵੀ ਆ ਜਾਏ ਸੱਚੇ ਨਾਲ ਜੁੜਨ ਦਾ ਨਾ, ਉਹ ਬੜਾ ਉੱਤਮ ਹੈ ਵਿਚਾਰ, ਉਹ ਬੜਾ ਚੰਗਾ ਹੈ। ਤਾਂ ਤੇ ਮਹਾਰਾਜ ਕਹਿੰਦੇ ਉਹ ਮੁਖ ਧੰਨ ਹੈ ਜਿਸ ਨੇ ਵਾਹਿਗੁਰੂ ਜੀ ਦਾ ਨਾਮ ਜਪਿਆ। ਤੇ ਉਹ ਮੁਖ ਤਾਂ ਕੇਵਲ ਮੁਖ ਨਾਲ ਥੋੜਾ ਜਪਦਾ, ਮੁਖ ਤਾਂ ਸਰੀਰ ਦਾ ਹਿੱਸਾ ਹੈ, ਚਿਹਰਾ ਤੇ ਸਰੀਰ ਦਾ ਹਿੱਸਾ ਹੈ। ਤਾਂ ਤੇ ਆਪ ਜੀ ਅਗਲਾ ਬਚਨ ਕਰਦੇ ਨੇ, ਦੇਹੀ, ਉਹ ਸਾਰੀ ਹੀ ਸਰੀਰ, ਸਾਰੀ ਹੀ ਦੇਹੀ, ਉਹ ਵੀ ਧੰਨਤਾ ਦੇ ਯੋਗ ਹੈ। ਜਿਸ ਮਨ ਦੇ ਵਿੱਚ ਖਿਆਲ ਆਇਆ, ਜਿਸ ਤਨ ਦੇ ਨਾਲ ਇਹ ਮੁਖ ਜੁੜਿਆ ਹੋਇਆ ਹੈ, ਧੰਨ ਹੈ। ਫਿਰ ਕੇਵਲ ਇੱਥੇ ਹੀ ਬਸ ਨਹੀਂ ਕਰਦੇ, ਬਲਕਿ ਜਿਹੜਾ ਕਹਿੰਦੇ ਮਨੋਂ ਜਪ ਰਿਹਾ ਹੈ, ਅਰਾਧ ਰਿਹਾ ਹੈ, ਉਹਦੇ ਜਪਣ ਦਾ ਇੰਨਾ ਵੱਡਾ ਅਸਰ ਹੈ। ਦੇਹੀ ਕਿਸ ਕੀ ਬਪੁਰੀ ਪਵਿੱਤਰ ਹੋਏਗੋ ਗ੍ਰਾਮ। ਕੇਵਲ ਸਰੀਰ ਦੀ ਗੱਲ ਕੀ ਹੈ ਪਿਆਰਿਓ, ਜਿਸ ਗ੍ਰਾਮ, ਜਿਸ ਨਗਰ, ਜਿਸ ਪਿੰਡ ਵਿੱਚ, ਜਿਸ ਇਲਾਕੇ ਵਿੱਚ ਵਾਹਿਗੁਰੂ ਦਾ ਪਿਆਰਾ ਨਾਮ ਜਪ ਰਿਹਾ, ਪੂਰਾ ਇਲਾਕਾ ਹੀ ਪਵਿੱਤਰ ਹੋ ਜਾਂਦਾ ਹੈ। ਪਵਿੱਤਰ ਹੋਏਗੋ ਗ੍ਰਾਮ, ਉਹ ਗ੍ਰਾਮ ਹੀ, ਉਹ ਨਗਰ ਹੀ ਪਵਿੱਤਰ ਹੋ ਜਾਂਦਾ ਹੈ ਜਿੱਥੇ ਕੋਈ ਵਾਕਈ ਵਾਹਿਗੁਰੂ ਦਾ ਨਾਮ ਜਪਣ ਵਾਲਾ ਹੁੰਦਾ ਹੈ। ਤੇ ਇਹਦੀ ਉਦਾਹਰਨ ਸਾਰੇ ਸਾਹਮਣੇ ਹੈ ਆਪਣੇ। ਜਿੱਥੇ ਜਿੱਥੇ ਕੋਈ ਰੱਬ ਦਾ ਭਗਤ ਹੋਇਆ, ਪ੍ਰਭੂ ਦਾ ਪਿਆਰਾ ਹੋਇਆ, ਉਹਨਾਂ ਘਰਾਂ ਦੀ, ਉਹਨਾਂ ਸਥਾਨਾਂ ਦੀ ਤਾਂ ਸਥਾਨਾਂ ਦੇ, ਉਹਨਾਂ ਨਗਰਾਂ ਦੀ ਵੀ ਪੂਜਾ ਹੁੰਦੀ ਹੈ। ਉਹਨਾਂ ਸਥਾਨਾਂ ਨੂੰ, ਉਹਨਾਂ ਨਗਰਾਂ ਨੂੰ ਵੀ ਬੜਾ ਵੱਡਾ ਮਾਣ ਮਿਲ ਜਾਂਦਾ ਹੈ। ਜਿਸ ਤਰ੍ਹਾਂ ਆਪਣੇ ਇਸ ਸਥਾਨ ਦੇ ਉੱਪਰ ਗੁਰੂ ਮਹਾਰਾਜ ਜੀ ਦੇ ਕੀਰਤਨੀਏ, ਗੁਰੂ ਕੇ ਪ੍ਰਚਾਰਕ ਆਉਂਦੇ ਨੇ, ਜਦੋਂ ਕੋਈ ਕਹੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ, ਸੰਗਤ ਦਾ ਮਨ ਹੋਰ ਸ਼ਰਧਾ ਨਾਲ ਭਰ ਜਾਂਦਾ ਹੈ। ਸ੍ਰੀ ਅਨੰਦਪੁਰ ਸਾਹਿਬ ਮੈਂ ਉੱਥੇ ਪ੍ਰੋਗਰਾਮ ਤੇ ਸੀ, ਇੱਕ ਟੈਕਸੀ ਡਰਾਈਵਰਾਂ ਨੇ ਪ੍ਰੋਗਰਾਮ ਕਰਾਇਆ, ਉੱਥੇ ਵਿਚਾਰ ਚੱਲ ਰਹੀ ਸੀ। ਕਹਿੰਦੇ ਜਦੋਂ ਅਸੀਂ ਕਿਤੇ ਦੂਰ ਦੁਰਾਡੇ ਜਾ ਕੇ ਕੋਈ ਸਵਾਰੀ ਲਾਹੁਣੇ ਆ ਜਾਂ ਜਾਂਦੇ ਆ, ਕੋਈ ਵੀ ਚਲੋ ਕੰਮ ਹੀ ਐਸਾ ਹੈ, ਤੇ ਦੱਸੀਦਾ ਕਿੱਥੋਂ ਆਏ, ਅਨੰਦਪੁਰ ਸਾਹਿਬ ਤੋਂ ਆਏ, ਅਗਲੇ ਦੇ ਹੱਥ ਜੁੜ ਜਾਂਦੇ ਆ, ਮਹਾਰਾਜ ਦੀ ਨਗਰੀ ਤੋਂ ਆਏ। ਫਿਰ ਉੱਥੇ ਵਿਚਾਰ ਦਾ ਦੂਜਾ ਹਿੱਸਾ ਇਹ ਵੀ ਸੀ, ਜੇ ਮਹਾਰਾਜ ਦੀ ਨਗਰੀ ਤੋਂ ਆਏ ਆ, ਆਪਣੇ ਕਰਮ ਵੀ ਇਹੋ ਜਿਹੇ ਹੋਣ ਕਿ ਆਪਾਂ ਲੱਗੀਏ ਕਿ ਮਹਾਰਾਜ ਦੀ ਨਗਰੀ ਤੋਂ ਆਏ ਹਾਂ, ਕੋਈ ਐਸੇ ਕਰਮ ਨਾ ਕਰੀਏ। ਮਤਲਬ ਇਸ ਚੀਜ਼ ਦੀ ਲਾਜ ਰੱਖਣੀ ਪੈਂਦੀ ਹੈ ਕਿ ਅਸੀਂ ਕਿਸ ਨਗਰ ਨਾਲ ਸੰਬੰਧ ਰੱਖਦੇ ਹਾਂ। ਕੁਝ ਨਾ ਕੁਝ ਉਸ ਚੀਜ਼ ਦਾ ਨਾ ਚਾਹੁੰਦੇ ਹੋਏ ਵੀ ਜੀਵਨ ਤੇ ਅਸਰ ਹੁੰਦਾ ਹੈ। ਦੇਹੀ ਕਿਸ ਕੀ ਬਪੁਰੀ ਪਵਿੱਤਰ ਹੋਏ ਗੁਰ ਗ੍ਰਾਮ। ਤੇ ਇੱਕ ਬੇਨਤੀ ਹੋਰ ਕਰਦੇ ਹਾਂ, ਮਹਾਰਾਜ ਨੇ ਨਾਮ ਦੀ ਐਡੀ ਮਹਿਮਾ ਦੱਸੀ ਹੈ, ਪਰ ਸਾਡੇ ਮਨਾਂ 'ਚ ਕਈ ਵਾਰੀ ਭਰੋਸਾ ਨਹੀਂ ਆਉਂਦਾ। ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੋਇਆ, ਸਹਿਜ ਪਾਠ ਸਾਹਿਬ ਹੋਇਆ ਜਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ, ਗੁਰੂ ਮਹਾਰਾਜ ਜੀ ਦਾ ਸਵਾਰਾ ਗਿਆ ਤੇ ਗੁਰੂ ਮਹਾਰਾਜ ਜੀ ਦੇ ਸਵਾਰੇ ਨੂੰ ਘਰ ਦੇ ਵਿੱਚ ਬਿਰਾਜਮਾਨ ਕੀਤਾ, ਪਾਠ ਹੋਇਆ, ਕੀਰਤਨ ਹੋਇਆ, ਸੰਪੂਰਨਤਾ ਹੋ ਗਈ। ਜਦੋਂ ਮਹਾਰਾਜ ਜੀ ਦੇ ਸਰੂਪ ਦਾ ਸੁਖਾਸਨ ਕਰਕੇ ਸਵਾਰਾ ਸਾਹਿਬ ਲਿਜਾਣ ਲੱਗੇ ਨਾ, ਘਰ ਦੇ ਮੈਂਬਰ ਕੀ ਕਹਿੰਦੇ ਨੇ? ਕਹਿੰਦੇ ਜੀ ਦੂਜੇ ਕਮਰਿਆਂ 'ਚ ਵੀ ਚਰਨ ਪਵਾ ਦਿਓ। ਮਹਾਰਾਜ ਦਾ ਇੱਥੋਂ ਦੂਜੇ ਕਮਰੇ 'ਚ, ਦੂਸਰੇ ਤੋਂ ਤੀਜੇ ਕਮਰੇ, ਤੀਜੇ ਤੋਂ ਚੌਥੇ ਕਮਰੇ 'ਚ। ਇਹ ਤੇ ਇੰਨਾ ਕੁ ਹੀ ਹੈ, ਜਿਸ ਕਮਰੇ 'ਚ ਬੈਠੇ ਨੇ ਬਸ ਉਹੀ ਕਮਰਾ ਪਵਿੱਤਰ ਹੋਇਆ, ਬਾਕੀ ਤਾਂ ਘਰ ਹੋਇਆ ਨਹੀਂ, ਉੱਥੇ ਵੀ ਚਰਨ ਪਵਾਓ। ਪਰ ਬਾਣੀ ਕੀ ਕਹਿੰਦੀ ਹੈ? ਬਾਣੀ ਕਹਿੰਦੀ ਜਿੱਥੇ ਨਾਮ ਜਪਿਆ ਗਿਆ ਉਹ ਜਗ੍ਹਾ, ਉਹ ਇਲਾਕਾ ਆਲਾ ਦੁਆਲਾ ਸਾਰੇ ਪਵਿੱਤਰ ਹੋ ਗਿਆ। ਐਡੀ ਸ਼ਰਧਾ, ਐਡੀ ਭਾਵਨਾ ਤੇ ਐਡਾ ਭਰੋਸਾ ਵਾਹਿਗੁਰੂ ਦੇ ਨਾਮ ਤੇ ਆਪਾਂ ਰੱਖਣਾ ਹੈ, ਇਹ ਵਿਸ਼ਵਾਸ ਰੱਖਣਾ ਹੈ। ਤਾਂ ਇਹ ਬਹੁਤ ਸੌਖੇ ਅਰਥ ਨੇ ਇਸ ਸ਼ਲੋਕ ਦੇ। ਅਗਲਾ ਸ਼ਲੋਕ ਵੀ ਇਸੇ ਹੀ ਤਰ੍ਹਾਂ ਹੈ, ਬਹੁਤ ਸੌਖੇ ਅਰਥ ਨੇ। ਕਬੀਰ ਸਾਹਿਬ ਫਰਮਾ ਰਹੇ ਨੇ, ਕਬੀਰ ਸੋਈ ਕੁਲ ਭਲੀ ਜਾ ਕੁਲ ਹਰ ਕੋ ਦਾਸ, ਜੇ ਕੁਲ ਦਾਸ ਨ ਉਪਜੈ ਸੋ ਕੁਲ ਢਾਕ ਪਲਾਸ। ਕਬੀਰ ਸੋਈ ਕੁਲ ਭਲੀ, ਕੁਲ ਉਹ ਪਰਿਵਾਰ, ਪਰਿਵਾਰ ਦਾ ਪਿਛੋਕੜ ਚੰਗਾ ਹੈ। ਜਾ ਕੁਲ ਹਰ ਕੋ ਦਾਸ, ਜਿਸ ਕੁਲ ਵਿੱਚ ਵਾਹਿਗੁਰੂ ਜੀ ਦਾ ਦਾਸ, ਵਾਹਿਗੁਰੂ ਦਾ ਪਿਆਰਾ ਜਨਮ ਲੈਂਦਾ ਹੈ, ਉਹ ਪਰਿਵਾਰ, ਉਹ ਖਾਨਦਾਨ, ਉਹ ਕੁਲ, ਉਹ ਗੋਤ, ਉਹ ਜਾਤੀ, ਉਹ ਵਰਨ, ਜੋ ਵੀ ਕੋਈ ਪਹਿਚਾਣ ਉਸ ਪਰਿਵਾਰ ਦੀ ਸੀ ਪਿਛਲੀ ਨਾ, ਉਹਨਾਂ ਸਾਰਿਆਂ ਨੂੰ ਭਲੇ ਹੋਣ ਦਾ ਖਿਤਾਬ ਮਿਲ ਜਾਂਦਾ, ਰੁਤਬਾ ਮਿਲ ਜਾਂਦਾ ਹੈ। ਜਾ ਕੁਲ ਹਰ ਕੋ ਦਾਸ, ਜਿਸ ਕੁਲ ਵਿੱਚ ਵਾਹਿਗੁਰੂ ਜੀ ਦਾ ਦਾਸ, ਪਰਮਾਤਮਾ ਦਾ ਸੇਵਕ, ਪ੍ਰਭੂ ਦਾ ਪਿਆਰਾ ਜਨਮ ਲੈ ਲਏ, ਪ੍ਰਗਟ ਹੋ ਜਾਏ, ਉਹ ਸਾਰੇ ਕੁਲ ਨੂੰ ਹੀ, ਖਾਨਦਾਨ ਨੂੰ ਹੀ, ਪਰਿਵਾਰ ਨੂੰ ਹੀ ਵਡਿਆਈ ਮਿਲ ਜਾਂਦੀ ਹੈ ਸਾਧ ਸੰਗਤ ਜੀ। ਹਾਲਾਂਕਿ ਪਹਿਲਿਆਂ ਨੇ ਉਹਨਾਂ ਨੂੰ ਪਤਾ ਵੀ ਨਾ ਹੋਵੇ ਕਿ ਸਾਡੇ ਕੁਲ ਵਿੱਚ ਕੋਈ ਐਸਾ ਜਨਮੇਗਾ, ਪਰ ਜਦੋਂ ਜਨਮ ਲੈ ਲਿਆ ਫਿਰ ਉਸ ਕੁਲ ਦੇ ਬਾਰੇ, ਉਸ ਖਾਨਦਾਨ ਦੇ ਬਾਰੇ, ਪਰਿਵਾਰ ਦੇ ਬਾਰੇ ਲੱਭਿਆ ਜਾਂਦਾ ਹੈ। ਜਿਵੇਂ ਕਿ ਭਗਤ ਸਾਹਿਬਾਨ ਜੀ ਦਾ ਜੀਵਨ ਹੈ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਸਧਾਰਨ ਜਿਹੇ ਪਰਿਵਾਰਾਂ ਵਿੱਚ ਹੋਏ, ਜਿਹੜੇ ਪਰਿਵਾਰ ਆਪਣੇ ਰੋਜੀ ਰੋਟੀ ਦੇ ਕੰਮ ਧੰਦੇ ਵਿੱਚ ਦਿਨ ਰਾਤ ਲੱਗੇ ਰਹਿੰਦੇ ਸੀ। ਹੁਣ ਐਸੇ ਪਰਿਵਾਰਾਂ ਦੀ ਸਮਾਜ ਵਿੱਚ ਕੋਈ ਪਹਿਚਾਣ ਨਹੀਂ ਸੀ।
ਦੂਰ ਸਰਕਾਰੀ ਦਰਬਾਰੇ ਪਹਿਚਾਣ ਹੋਣੀ ਤਾਂ ਬਹੁਤ ਦੂਰ ਦੀ ਗੱਲ ਹੈ, ਆਮ ਸਮਾਜ ਵਿੱਚ ਵੀ ਕੋਈ ਪਹਿਚਾਣ ਨਹੀਂ ਸੀ ਉਹਨਾਂ ਪਰਿਵਾਰਾਂ ਦੀ। ਪਰ ਜਦੋਂ ਇਹ ਹਸਤੀਆਂ ਪ੍ਰਗਟ ਹੋਈਆਂ, ਉਹ ਸਧਾਰਨ ਜਿਹੇ ਪਰਿਵਾਰਾਂ ਦੀ ਵੀ ਪਹਿਚਾਣ ਬਣ ਗਈ। ਤੇ ਹੁਣ ਜਦੋਂ ਉਹਨਾਂ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਕੋਈ ਗੱਲ ਕਰਨੀ ਹੁੰਦੀ ਹੈ ਜਾਂ ਵਿਦਵਾਨ ਲੋਕ, ਫਿਰ ਉਹ ਕੀ ਕਰਦੇ ਨੇ, ਉਹ ਪਰਿਵਾਰਾਂ ਦਾ ਪਿਛੋਕੜ ਲੱਭਦੇ ਆ ਵੀ ਪਰਿਵਾਰ ਕਿੱਥੋਂ ਆਇਆ, ਮਾਤਾ ਪਿਤਾ ਕੌਣ ਸਨ, ਦਾਦਾ ਜੀ ਦਾਦੀ ਜੀ ਕੌਣ ਸਨ, ਕਿਹਦੇ ਨਾਲ ਵਿਆਹ ਹੋਇਆ, ਅੱਗੇ ਬੱਚੇ ਕੌਣ, ਅੱਗੇ ਕੁਲ ਕਿਹੜੀ ਚੱਲੀ। ਵਡਿਆਈ ਕਿਉਂ ਮਿਲ ਗਈ ਬਈ? ਸਿਰਫ ਇਸ ਕਰਕੇ ਕਿ ਉਹਨਾਂ ਨੇ ਵਾਹਿਗੁਰੂ ਦਾ ਨਾਮ ਜਪਿਆ। ਨਾਮ ਜਪਣ ਨਾਲ ਹੀ ਵਡਿਆਈ ਮਿਲ ਗਈ। ਤੇ ਐਸੀ ਵਡਿਆਈ ਮਿਲ ਗਈ ਹੈ ਜਿਸ ਦੇ ਬਾਰੇ ਬਾਣੀ ਦੇ ਵਿੱਚ ਬਚਨ ਆਉਂਦਾ ਵੀ ਇੱਕ ਕਹਾਵਤ ਵੀ ਹੈ ਤੇ ਇੱਕ ਬਚਨ ਵੀ ਹੈ। ਇਹ ਜਪਣ ਵਾਲੇ ਦੀਆਂ ਕਹਿੰਦੇ 21 ਕੁਲਾਂ ਤਰ ਜਾਂਦੀਆਂ ਨੇ, 21 ਕੁਲਾਂ, 21 ਪੀੜ੍ਹੀਆਂ। ਹੁਣ 21 ਕੁਲਾਂ ਕਿਵੇਂ ਤਰਦੀਆਂ ਨੇ, ਇਹਨੂੰ ਵੀ ਧਿਆਨ ਨਾਲ ਸੁਣਿਓ। ਜਦੋਂ ਤਾਂ ਸਧਾਰਨ ਰੂਪ ਵਿੱਚ ਸੁਣਦੇ ਆ, ਇਦਾਂ ਹੁੰਦਾ ਵੀ ਅੱਗੇ ਪਰਿਵਾਰ 21 ਪੀੜ੍ਹੀਆਂ ਤੱਕ ਪਰਿਵਾਰ ਤਰ ਗਿਆ। ਅਸਲ ਦੇ ਵਿੱਚ ਇਹਦਾ ਵਚਨ ਇਸ ਤਰ੍ਹਾਂ ਹੈ, ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਮਨੁੱਖ ਹੈ ਜਿਹਨੇ ਜਪਿਆ ਹੈ, ਉਹ ਪਰਿਵਾਰ ਵਾਲਾ ਹੋਵੇ ਤਾਂ ਉਸ ਦੇ ਪਰਿਵਾਰ ਦੇ ਵਿੱਚ 7 ਕੁਲਾਂ ਦਾਦਕਿਆਂ ਦੀਆਂ ਜਿਸ ਪਰਿਵਾਰ 'ਚ ਜਨਮ ਲਿਆ, 7 ਕੁਲਾਂ ਨਾਨਕਿਆਂ ਦੀਆਂ ਜਿਸ ਮਾਂ ਤੋਂ ਜਨਮ ਲਿਆ, ਉਸ ਮਾਂ ਦਾ ਪਿਛੋਕੜ ਜਿਹੜੇ ਪਰਿਵਾਰ 'ਚ ਹੈ। 7 ਦੂਣੀ 14 ਹੋ ਗਏ। ਤੀਜਾ ਹੋ ਗਿਆ 7 ਕੁਲਾਂ ਉਸ ਇਸਤਰੀ ਦੀਆਂ ਜਿਸ ਇਸਤਰੀ ਨਾਲ ਵਿਆਹ ਹੋਇਆ, ਸਹੁਰਾ ਪਰਿਵਾਰ। 7 ਨਾਨਕਿਆਂ ਦੀਆਂ, 7 ਦਾਦਕਿਆਂ ਦੀਆਂ, 7 ਸਹੁਰਾ ਪਰਿਵਾਰ ਦੀਆਂ, 7 ਤੀਆ 21। ਮਤਲਬ ਕਿ ਅੱਗੇ ਕਿੰਨੀਆਂ ਹੀ ਪੀੜ੍ਹੀਆਂ ਤੱਕ ਇਸ ਗੱਲ ਨੂੰ ਕਿਹਾ ਜਾਂਦਾ, ਯਾਦ ਕੀਤਾ ਜਾਂਦਾ, ਭਾਈ ਸਾਡੇ ਖਾਨਦਾਨ 'ਚ, ਸਾਡੇ ਪਰਿਵਾਰ 'ਚ, ਕੋਈ ਕਹਿੰਦਾ ਸਾਡੇ ਸਹੁਰੇ ਪਰਿਵਾਰ 'ਚ, ਕੋਈ ਕਹਿੰਦਾ ਵੀ ਸਾਡੇ ਇਸ ਤਰ੍ਹਾਂ ਕਰਕੇ ਅਗਲੇ ਪਰਿਵਾਰ ਦੇ ਵਿੱਚ ਫਲਾਣਾ ਭਗਤ ਹੋਇਆ, ਫਲਾਣਾ ਸੂਰਬੀਰ ਹੋਇਆ, ਫਲਾਣਾ ਨਾਮ ਜਪਣ ਵਾਲਾ ਹੋਇਆ, ਮਹਾਂਪੁਰਸ਼ ਹੋਇਆ, ਯਾਦ ਕੀਤਾ ਜਾਂਦਾ ਆ। ਤੇ ਫਿਰ ਉਸ ਨਾਮ ਦੀ ਲਾਜ ਵੀ ਰੱਖਣੀ ਪੈਂਦੀ ਉਹ ਪਰਿਵਾਰਾਂ ਨੂੰ। ਉਹਨਾਂ ਨੂੰ ਆਪਣਾ ਵਿਹਾਰ, ਆਪਣਾ ਜੀਵਨ ਉਹ ਵੀ ਇਦਾਂ ਦਾ ਰੱਖਣਾ ਪੈਂਦਾ ਵੀ ਕੱਲ੍ਹ ਨੂੰ ਕੋਈ ਇਹ ਨਾ ਕਹਿ ਦੇ ਵੀ ਤੂੰ ਮਹਾਂਪੁਰਸ਼ਾਂ ਦੇ ਉਹਨਾਂ ਦੇ ਪਰਿਵਾਰ 'ਚ ਹੋ ਕੇ ਇਦਾਂ ਦੇ ਕਰਮ ਕਰ ਰਿਹਾ। ਖਾਣਾ ਪੀਣਾ ਵਰਤਣਾ ਸੰਜਮ ਵਿੱਚ ਰੱਖਣਾ ਹੁੰਦਾ ਉਹਨਾਂ ਨੇ। ਸੋ ਕਬੀਰ ਸਾਹਿਬ ਮਹਾਰਾਜ ਕਹਿ ਰਹੇ ਨੇ, ਕਬੀਰ ਸੋਈ ਕੁਲ ਭਲੀ, ਉਹ ਕੁਲ ਭਲੀ ਹੈ, ਉਹ ਚੰਗੀ ਹੈ, ਉਹ ਨਾਮਵਰ ਹੋ ਜਾਂਦੀ ਹੈ, ਧੰਨਤਾ ਦੇ ਯੋਗ ਹੋ ਜਾਂਦੀ ਹੈ। ਜਾ ਕੁਲ ਹਰ ਕੋ ਦਾਸ, ਜਿਸ ਕੁਲ ਦੇ ਵਿੱਚ ਵਾਹਿਗੁਰੂ ਦਾ ਭਗਤ ਦਾਸ ਨਾਮ ਜਪਣ ਵਾਲਾ ਪ੍ਰਗਟ ਹੋ ਜਾਏ। ਜਿਹ ਕੁਲ ਦਾਸ ਨ ਉਪਜੈ, ਸੋ ਕੁਲ ਢਾਕ ਪਲਾਸ। ਹੁਣ ਇੱਕ ਉਹ ਕੁਲ ਹੈ ਜਿਸ ਦੇ ਵਿੱਚ ਕੋਈ ਵਾਹਿਗੁਰੂ ਦਾ ਨਾਮ ਜਪਣ ਵਾਲਾ ਹੋਇਆ ਹੀ ਨਾ, ਉਹ ਕੁਲ ਜਿਹੜੀ ਹੈ ਢਾਕ ਪਲਾਸ। ਢੱਕ ਤੇ ਪਲਾਹ, ਇਹ ਦਰਖਤ ਨੇ। ਪੁਰਾਣੇ ਸਮੇਂ 'ਚ ਰੋਹੀਆਂ ਦੇ ਵਿੱਚ ਸੁੰਨੀਆਂ ਥਾਵਾਂ ਤੇ ਦਰਖਤ ਹੋਣੇ, ਇਹ ਦਰਖਤਾਂ ਦਾ ਕੋਈ ਕੰਮ ਨਾ ਆਉਣਾ ਇਹਨਾਂ ਨੇ, ਤੇ ਸੁੰਨੀਆਂ ਥਾਵਾਂ ਤੇ, ਟਿੱਬਿਆਂ 'ਚ, ਉਜੜੀਆਂ ਹੋਈਆਂ ਥਾਵਾਂ ਤੇ, ਰੋਹੀਆਂ 'ਚ ਦਰਖਤ ਖੜੇ ਹੋਣੇ। ਇਹਨਾਂ ਵੱਲ ਕਿਸੇ ਨੇ ਧਿਆਨ ਵੀ ਨਾ ਦੇਣਾ। ਧਿਆਨ ਤਾਂ ਹੁਣ ਉਸ ਦਰਖਤ ਤੇ ਜਾਏਗਾ ਜਿਹਨੂੰ ਕੋਈ ਚੱਜ ਦਾ ਫਲ ਲੱਗੇ ਜਾਂ ਚੱਜ ਦਾ ਫੁੱਲ ਲੱਗੇ। ਸੋ ਢੱਕ ਤੇ ਪਲਾਹ ਇਦਾਂ ਹੀ ਖੜੇ ਰਹਿਣੇ, ਗਰਦ ਪਈ ਜਾਣੀ ਇਹਨਾਂ ਦੇ ਉੱਪਰ, ਪੁਰਾਣੇ ਹੋ ਜਾਣੇ, ਬੁਰਾ ਹਾਲ। ਬਾਬਾ ਕਬੀਰ ਸਾਹਿਬ ਮਹਾਰਾਜ ਕਹਿੰਦੇ, ਜਿਸ ਕੁਲ ਦੇ ਵਿੱਚ ਕੋਈ ਵਾਹਿਗੁਰੂ ਦਾ ਨਾਮ ਜਪਣ ਵਾਲਾ ਨਾ ਹੋਵੇ, ਜਿਵੇਂ ਉਹ ਸਧਾਰਨ ਦਰਖਤ ਖੜੇ ਨੇ, ਉਹਨਾਂ ਦੀ ਕੋਈ ਪੁੱਛ ਨਹੀਂ ਹੁੰਦੀ, ਇਸੇ ਤਰ੍ਹਾਂ ਉਹ ਪਰਿਵਾਰ ਸਧਾਰਨ ਤੌਰ ਤੇ ਸੰਸਾਰ 'ਚ ਵਿਚਰਦੇ ਨੇ, ਆਪਣਾ ਪ੍ਰਸ਼ਾਦਾ ਪਾਣੀ ਛਕਦੇ ਨੇ, ਕੰਮਕਾਰ ਕਰਦੇ ਨੇ, ਸਮਾਂ ਆਉਣ ਤੇ ਇੱਕ ਇੱਕ ਕਰਕੇ ਸੰਸਾਰ ਤੋਂ ਚਾਲੇ ਪਾਈ ਜਾਂਦੇ ਨੇ। ਉਹ ਪੀੜ੍ਹੀਆਂ ਦੀਆਂ ਪੀੜ੍ਹੀਆਂ ਖੱਪ ਜਾਂਦੀਆਂ, ਪਰ ਉਹਨਾਂ ਨੂੰ ਕੋਈ ਚੇਤੇ ਕਰਨ ਵਾਲਾ, ਪਿੱਛੇ ਕੋਈ ਉਹਨਾਂ ਦਾ ਜਸ ਕਰਨ ਵਾਲਾ, ਕੋਈ ਉਹਨਾਂ ਪਰਿਵਾਰਾਂ ਦੀ ਪਹਿਚਾਣ ਰੱਖਣ ਵਾਲਾ ਹੋਇਆ ਨਹੀਂ ਕਰਦਾ ਹੈ। ਕੋਈ ਇਦਾਂ ਦਾ ਹੁੰਦਾ ਨਹੀਂ ਹੈ। ਤਾਂ ਸਾਧ ਸੰਗਤ ਜੀ, ਵਾਹਿਗੁਰੂ ਦੇ ਨਾਮ ਦੀ ਵਡਿਆਈ ਦੱਸਦੇ ਨੇ। ਇਹ ਤੋਂ ਆਪਾਂ ਨੇ ਸਮਝ ਕੀ ਲੈਣੀ ਹੈ? ਮੈਂ ਬੇਨਤੀ ਕਰਦੇ ਹਾਂ, ਇਹ ਜ਼ਰੂਰੀ ਹੈ, ਸਮਝ ਕੀ ਲੈਣੀ ਹੈ। ਦੇਖੋ, ਜਿੱਥੋਂ ਤੱਕ ਕਬੀਰ ਸਾਹਿਬ ਵਚਨ ਕਰਦੇ ਨੇ ਤਾਂ ਬਹੁਤ ਵੱਡਾ ਵਚਨ ਹੈ। ਵਾਹਿਗੁਰੂ ਕਿਰਪਾ ਕਰੇ, ਕਿਸੇ ਤੇ ਮਿਹਰਮਤ ਹੋਵੇ ਤਾਂ ਇਹ ਦਾਤ ਮਿਲਦੀ ਹੈ। ਪਰ ਆਪਣੇ ਵਰਗੇ ਜੇ ਥੋੜਾ ਮੋਟਾ ਵੀ ਜਪ ਲੈਣਗੇ, ਚਲੋ ਆਪਣੇ ਜੋਗਾ ਜਿਹਾ ਕੰਮ ਤੇ ਆਪਾਂ ਕਰ ਹੀ ਜਾਵਾਂਗੇ, ਜੇ ਅਗਲੀਆਂ ਕੁਲਾਂ ਜੋਗਾ ਨਹੀਂ ਕਰਦੇ। ਭਾਵ ਵਾਹਿਗੁਰੂ ਜੀ ਦੇ ਨਾਮ ਨਾਲ ਜੁੜਨਾ, ਸਿਮਰਨ ਦੇ ਨਾਲ ਜੁੜਨਾ ਚਾਹੀਦਾ ਹੈ। ਸੇਵਾ ਤੇ ਸਿਮਰਨ ਸਿੱਖੀ ਦੇ ਥੰਮ੍ਹ ਨੇ, ਇਹਨਾਂ ਦੇ ਨਾਲ ਜੁੜੀਏ, ਕਰਮ ਕਾਂਡਾਂ ਨੂੰ ਛੱਡ ਕੇ ਚੱਲੀਏ। ਇਹ ਆਪਾਂ ਨੂੰ ਰਸਤਾ ਗੁਰੂ ਸਾਹਿਬਾਨ ਜੀ ਨੇ ਦੱਸਿਆ, ਸੌਖਾ ਜਿਹਾ ਰਸਤਾ ਹੈ, ਤੇ ਜੇ ਇਹਦੇ ਤੇ ਚੱਲਦੇ ਆ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋ ਜਾਂਦਾ ਹੈ। ਤੋ ਆਓ, ਸਮੇਂ ਦੀ ਸਮਾਪਤੀ ਹੈ, ਅੱਜ ਦੇ ਵਿਚਾਰ ਨੂੰ ਇੱਥੇ ਹੀ ਸੰਕੋਚਦੇ ਹਾਂ। ਆਪਣੇ ਕੋਲੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਗੁਰੂ ਪੰਥ ਦੇ ਕੀਰਤਨੀਏ ਸੰਤ ਅਨੂਪ ਸਿੰਘ ਜੀ ਊਨੇ ਵਾਲੇ ਸਾਧ ਸੰਗਤ ਜੀ ਪਹੁੰਚੇ ਹਨ। ਉਹ ਹੁਣ 1 ਘੰਟੇ ਲਈ ਗੁਰਬਾਣੀ ਸ਼ਬਦ ਕੀਰਤਨ ਦੀ ਹਾਜ਼ਰੀ ਭਰਨਗੇ।
ਸੰਗਤ ਨੂੰ ਬੇਨਤੀ ਹੈ ਇਸੇ ਹੀ ਤਰ੍ਹਾਂ ਬੜੇ ਪਿਆਰ, ਸਤਿਕਾਰ ਤੇ ਇਕਾਗਰਤਾ ਦੇ ਨਾਲ ਜੁੜ ਕੇ ਆਪਾਂ ਨੇ ਕੀਰਤਨ ਦਾ ਆਨੰਦ ਮਾਣਨਾ ਹੈ। ਭਾਈ ਸਾਹਿਬ ਜੀ ਨੂੰ ਜੀਓ ਆਇਆਂ ਸਮੂਹ ਸਾਧ ਸੰਗਤ ਜੀ ਵੱਲੋਂ। ਸੋ ਆਓ, ਹੁਣ ਆਪ ਜੀ ਦਾ ਸਮਾਂ ਹੈ ਲਗਭਗ 1 ਘੰਟੇ ਲਈ, ਸੰਗਤ ਦੇ ਦਰਸ਼ਨ ਕੀਰਤਨ ਦੇ ਰੂਪ ਚ ਆਪ ਜੀ ਕਰਨਗੇ ਜੀ। ਬਹੁਤ ਬਹੁਤ ਧੰਨਵਾਦ। ਕਥਾ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।